ਵਾਹ।
ਨੱਕਾ ਲੱਗੇ ਜੇ ਲਾਉਣ, ਸੂਰਜ ਪੂਰਾ ਤਪ ਰਿਹਾ।
ਭਰਾਵਾ, ਤੰਗ ਬਹੁਤ ਹੋ ਰਹੇ ਆ ਪਾਣੀ ਤੋਂ।
ਇੱਥੇ ਬੰਨ ਲਾਉਂਦੇ ਲਾਉਂਦੇ ਰਹਿ ਜਾਈਦਾ।
ਯੱਬ ਜਾਈਦਾ ਏ। ਇਹ ਦਨਾਲੇ ਵਾਲੇ ਮੋਘੇ ਦਾ ਪਾਣੀ ਆ ਵੀਰੇ, ਆੜ ਚ ਵੇਖ ਲਓ, ਖਾਲ ਵਿਖਾ।
ਹਾਂ, ਆ ਐਡਾ ਖਾਲ, ਉਹ ਪਿੱਛੋਂ ਆਉਂਦਾ ਪਾਣੀ ਤੁੰਨਿਆ।
ਇਹ ਦਨਾਲੇ ਵਾਲੇ ਮੋਘੇ ਦਾ।
ਤੇ ਮਾੜੇ ਬੰਦੇ ਤੋਂ ਨਾ ਤਾਂ ਬੰਨ ਲੱਗੇ ਤੇ ਨਾ ਪੱਟਿਆ ਜਾਵੇ।
ਨਾ, ਇਹ ਮਿੱਟੀ ਹੈਗੀ ਕਰਨਾਲ ਦੀ।
ਹਾਂ, ਮਿੱਟੀ ਵੀ ਕਰਨਾਲ ਦੀ ਆ।
ਮਿੱਟੀ ਵੀ ਕਰਨਾਲ ਦੀ ਹੈ।
ਹੁਣ ਪੱਕਾ ਸਿਸਟਮ ਲਾ ਦੇਣਾ। ਢੱਕਣ ਕਿੱਧਰ ਗਿਆ? ਢੱਕਣ ਹੈ ਨਹੀਂ ਇਹਦਾ ਹਜੇ, ਉਹ ਲਿਆਂਦਾ ਨਹੀਂ, ਉੱਪਰ ਹੀ ਪਿਆ।
ਢੱਕਣ ਕੀ ਕਰਕੇ ਲਾਉਣਾ?
ਹਜੇ ਸਾਡਾ ਬਾਬਾ ਇੱਕ ਹੋਰ ਆਉਣ ਵਾਲਾ, ਬਾਬਾ ਚੰਦ, ਉਹਦੀਆਂ ਗੱਲਾਂ ਸੁਣਾਉਂਦੇ ਆ ਜਦੋਂ ਆਉਂਦਾ ਨਾ।
ਹਾਂ, ਉਹਦਾ ਚੰਦ ਹੁਣੇ ਹੀ ਚੜਿਆ ਜੀ।
ਉਹ ਚੰਦ ਹਜੇ ਚੜਿਆ ਸੀਗਾ, ਉਹ ਡੁੱਬ ਗਿਆ, ਉਹ ਕਿਤੇ ਗਿਆ ਡੁੱਬਿਆ, ਉਹ ਫਿਰ ਚੜ੍ਹਦਾ ਥੋੜੇ ਚਿਰ ਤੱਕ, ਫਿਰ ਵਿਖਾਉਣੇ ਉਹਦੀਆਂ ਗੱਲਾਂ ਸੁਣਾਉਣੇ ਤੁਹਾਨੂੰ।
ਉਹ ਵੋਟ ਪਾਉਣ ਗਿਆ ਸੀ ਉਹ ਚੰਦ।
ਉਹਨੂੰ ਫਿਰ ਛੇੜੀ ਚੰਗਾ ਜਦੋਂ ਆਇਆ ਵੋਟਾਂ ਵਾਲੀ ਗੱਲ ਤੇ ਇੱਥੇ ਲਾਉਂਦੇ, ਉਹਨੂੰ ਫਿਰ ਛੇੜਦੇ ਚੰਗਾ।
ਹਾਂ।
ਇਹਦੇ ਵਿੱਚ ਰਿਕਾਰਡ ਕਰਾਂਗੇ। ਬਣਾ ਦੇ ਕਰਾਂ ਨੱਕਾ ਵਧੀਆ ਐਨ ਫੁੱਲ ਬਟਾ ਫੁੱਲ। ਕਿੰਨੇ ਡਿਗਰੀ ਤੇ ਲਾਇਆ ਹੈ?
ਹਾਂ।
ਕਿੰਨੇ ਡਿਗਰੀ ਤੇ ਲਾਇਆ ਨੱਕਾ?
ਕੀ? ਨੱਕਾ ਬੜੀਆਂ ਡਿਗਰੀਆਂ ਦੇ ਲਾ ਤਾ।
ਦੇਸੀ ਨੂੰ ਕੋਈ ਡਿਗਰੀ ਨਹੀਂ ਇਹਦੀ। ਬਾਬਾ, ਬਾਬਾ, ਮੈਂ ਕੀ ਨਾ ਇੱਧਰ।
ਚੰਗਾ ਆ ਗਿਆ,
ਅੰਬਲੇ ਪੈ ਗਿਆ ਭੈਣ ਮਾਈ ਆ।
ਚੰਗਾ ਆ ਗਿਆ। ਫੁੱਲ ਵਾਲੇ
ਬਾਬਾ, ਗੱਲ ਤਾਂ ਸੁਣ। ਆ ਬੰਦਾ ਆਂਦਾ ਵੀ ਵੋਟ ਕਹਿੰਦਾ ਆ ਉਂਗਲ ਤੇ ਲੱਗਦੀ ਨਿਸ਼ਾਨੀ, ਕਹਿੰਦਾ ਇਸੇ ਤੇ
ਤੇ ਲੱਗਦੀ ਕਿਉਂ ਨੀ, ਜਿਹੜੀ ਤੇ ਮਰਜ਼ੀ ਲਾ ਲਾ।
ਨਹੀਂ ਆ ਮਾਰੀ ਜਾਂਦਾ।
ਹੈ, ਕਹਿੰਦਾ ਇਸ ਚੀਜ਼ ਤੇ ਲੱਗਦੀ ਆ।
ਗੁਰਜੀਤ ਗੁਰਜੀਤ ਪੈਂਦੇ ਕਿਹਨੂੰ ਪਾਦੀ?
ਤੂੰ ਵੀਡੀਓ ਦੱਸ,
ਫੁੱਲ ਵਾਲੇ ਨੂੰ ਪਾ ਦਿਆ ਤੇ ਪੈ ਗਈ ਹੰਬਲੇ ਪੇ, ਨਿਸ਼ਾਨ ਨਹੀਂ ਆਏ ਸਾਰੇ।
ਹਾਂ, ਹਿੱਲ ਗਿਆ ਉਹ।
ਉਹ ਮਸ਼ੀਨ ਕੋਲ ਜਾ ਕੇ ਮੁੜਿਆ ਮੈਡਮ ਨੇ, 30 ਸਕਿੰਟ ਖੜ ਜਾ ਬਾਪੂ ਇੱਥੇ।
ਗਲਤ ਪਈ।
ਹਾਂ, ਫੇਰ ਤੂੰ ਵੀ
ਨਹੀਂ, ਇਹ ਆਂਦਾ ਚੀਚੀ ਤੇ ਲੱਗਦੀ ਨਿਸ਼ਾਨੀ, ਕਹਿੰਦਾ ਇਹਨੂੰ ਦੱਸ ਵਿੱਚ ਕਾਹ ਤੇ ਲੱਗਦੀ?
ਆ ਵੇਖ ਇੱਥੇ ਲਾਉਂਦੇ।
ਇਹ ਤੇ ਲੱਗਦੀ ਹੈ ਨਾ।
ਹਾਂ, ਹੋਰ ਨਹੀਂ ਲਾਉਂਦੀ ਕਿਤੇ ਵੀ।
ਜੇ ਬੰਦੇ ਦੀਆਂ ਇਹ ਕਹਿੰਦਾ ਉਂਗਲਾਂ ਨਾ ਹੁਣ ਫਿਰ ਕਿੱਥੇ ਲੱਗਣੀ?
ਤੇ ਫੇਰ ਪੰਜੇ ਤੇ ਇੱਥੇ ਇੱਥੇ ਲੱਗੂ।
ਆ ਲੈ ਸੁਣ ਲਾ ਬਈ।
ਜੇ ਬੰਦੇ ਦੇ ਪੰਜੇ ਵੀ ਨਾ ਹੋਣ, ਬਾਹਾਂ ਹੀ ਹੈਣੀ ਕਈ
ਪੰਜਾਂ ਦਾ ਹੁਣ ਤਾਂ ਤੇਰੇ ਮੱਥੇ ਤੇ ਲੱਗੂਗੀ, ਤੇਰੇ ਪਾਸੇ ਤੇ ਨਿਸ਼ਾਨੀ ਲਾਉਣੀ ਉਹਨਾਂ ਨੇ।
ਇੱਕ ਕਈਆਂ ਦੀਆਂ ਬਾਹਾਂ, ਤੇ ਜੇ ਕਈਆਂ ਦੀਆਂ ਬਾਹਾਂ ਹੀ ਹੈਣੀ ਫੇਰ
ਹਾਂ, ਹੈ ਨਹੀਂ ਆ ਲਾ ਲਾ ਮੈਂ ਲਿਆਵਾਂ।
ਹੈ ਨਹੀਂ। ਪਰ
ਇਹ
ਬੁੱਢਾ ਆ ਕੇ ਚੰਦ ਤੋਂ ਕੰਮ ਨਹੀਂ ਦਮਾ, ਚੰਦ ਤਾਂ ਪੱਟਰੀਆਂ ਪੱਟ ਦਿੰਦਾ ਕਿਤੇ, ਭੁਲੇਖੇ ਚ ਨਾ ਰਹਿ ਜੀ ਕਿਤੇ ਚੰਦ।
ਮੈਂ ਆਖਿਆ ਨਹੀਂ, ਆਖਿਆ ਹੀ ਇਹਨੇ ਆ, ਆਖਿਆ ਹੀ ਇਹਨੇ ਬਾਬਾ, ਮੈਂ ਨਹੀਂ ਆਖਿਆ।
ਅੱਛਾ,
ਹਾਂ,
ਉਹ ਬੁੱਢੜਾ ਨਾ ਜਾਣੀ ਪੱਟ ਦੂ ਜਗਾਠ ਨਹੀਂ।
ਹਾਂ, ਇਹ ਇੱਕੋ ਹੀ ਚਵਲੇ ਕੰਮ ਨਾ ਕਰਿਆ ਕਰ।
ਕਿਉਂ ਚੰਦ
ਤੁਹਾਨੂੰ ਮੈਂ ਤੇਸੀ ਆ ਕਿ ਤੇਸੀ ਆ।
ਨੱਕੇ ਸਾਰੇ ਨੇੜੇ ਕਰਦੇ ਮੈਂ ਮਾਰੀ ਨੂੰ ਯਾਰ।
ਕਰੀ ਜਾਓ ਬੜੀ ਆਇਆ ਲਿਆ ਲਿਆ ਲਿਆ, ਛੇਤੀ ਲਿਆ।
ਹੋਰ ਕੀ ਆਖੀ ਜਾਂਦਾ ਮੈਂ ਤੁਹਾਨੂੰ? ਹੋਰ ਨਹੀਂ, ਠੀਕ ਆ।
ਆ ਹੁੰਦਾ ਬਾਬਾ ਨਾਟਕ ਨਾ ਮੰਨਿਆ ਜਾਂਦਾ। ਲੈ ਵੀ ਮਿੱਤਰ ਪਿਆਰੋ, ਆ ਦੋ ਗਏ ਨੱਕੇ ਲੱਗ ਆਪਣੇ, ਹੁਣ ਲਾਉਣੇ ਆ ਉਹ ਅੱਗੇ ਚਾਰ ਨੱਕੇ ਰਹਿ ਗਏ ਆ, ਚਾਰ ਅੱਗੇ ਲਾਉਣੇ ਆ ਖਾਲੇ 'ਚ, ਉਹ ਤੁਹਾਨੂੰ ਦਿਖਾਉਣੇ ਆ ਹੁਣ। ਲੈ ਵੀ ਬਾਬੇ, ਕੋਠਾ ਸਵਾਰਨ ਵਾਲਾ ਹੋਇਆ ਪਿਆ ਜੀ, ਹੁਣ ਇਹਦੇ ਤੇ ਵੀ ਲਾਵਾਂਗੇ ਡਿਊਟੀ।
ਬੈਂਗਣੀ। ਕਿੰਨੇ ਸਾਲ ਹੋ ਗਏ? 3 ਸਾਲ ਬਣਿਆ ਨੂੰ, ਹਨਾ? 3 ਸਾਲ ਦੇ ਬੂਟੇ ਹੋ ਗਏ ਆ, 3 ਸਾਲ ਦੇ। ਇਹ ਕੋਈ ਰੇਹ ਸਪਰੇਅ ਨਹੀਂ ਪਾਈ ਤਾਂ ਮਰ ਜੇ ਗਏ ਵਿਚਾਰੇ ਗਰਮੀ ਨਾਲ, ਨਹੀਂ ਇਹ ਸਦਾ ਬਹਾਰ ਚੱਲਦੇ ਹੁਣ। ਕਿੰਨੇ ਨੱਕੇ ਲਾਉਣੇ? ਛੇ। ਤੇ ਬੰਦੇ ਆਪਾਂ ਕਿੰਨੇ ਆ? ਚਾਰ, ਹਨਾ? ਪੰਜ ਬੰਦੇ, ਛੇ ਨੱਕੇ ਲਾਉਣੇ ਆ ਤੇ ਬੰਦੇ ਰਹਿ ਗਏ ਪਿੱਛੇ ਚਾਰ। ਮੈਂ ਤਾਂ ਵੀਡੀਓ ਬਣਾਉਣ ਤੇ ਸਮਾਨ ਢੋਣ ਵਾਲਾ ਹੀ ਆ। ਮੈਂ ਇਹਨਾਂ ਨੂੰ ਵੇਖਦਾ ਨਾ ਕਿਹੜੇ ਕਿਹੜੇ ਕਿਵੇਂ ਕਿਵੇਂ ਕੰਮ ਕਰਦੇ ਆ। ਆਹ ਵੇਖ ਲੈ, ਜਿਹਨੇ ਕੰਮ ਕਰਨਾ ਹੁੰਦਾ ਐਂ ਕੰਮ ਕਰਦਾ ਅਗਲਾ।
ਜਾ ਅੱਗ ਲੱਗੇ ਤੂੰ।
ਕਰਾਤੀ ਖਾਲੀ। ਮੈਂ ਤਾਂ ਆਖਿਆ ਸੀ ਚੱਲ ਵਿਚਾਰੇ ਦੀ ਨੰਬਰ ਬਣ ਜਾਣਗੇ ਚਾਰ, ਉੱਥੇ ਮੂਧੀ ਮਰਾਤੀ ਬਾਲਟੀ।
ਮੈਂ ਤਾਂ ਆਪ ਆਖਿਆ ਗੇੜੇ ਲਾਈ ਜਾਂਦੇ, ਚੱਲ ਆਪਾਂ ਨੂੰ ਕੀ।
ਆਪਣੇ ਕਰਮਾਂ 'ਚ ਹੈ ਨਹੀਂ ਉਹ ਕੀ ਕਹਿੰਦੇ ਹੁੰਦੇ ਆ, ਨਾਮ ਲੈਣਾ, ਹਨਾ?
ਆਪੇ ਲਿਆਉਣਗੇ, ਆਪਾਂ ਨੂੰ ਕੀ।
ਗਰਮੀ ਲੱਗਦਾ ਵੀ ਹੁਣ ਜਾਣ ਵਾਲੀ ਆ। ਗਰਮੀ ਹਵਾ ਸੀ ਜਿਹੜੀ ਨਾ, ਗਰਮ ਹਵਾ ਆ ਗਈ ਹਨੇਰੀ ਚੱਲ ਕੇ ਇੱਧਰੋਂ ਰਾਜਸਥਾਨ ਕੰਨੀਓਂ, ਪੂਰਾ ਧੂੰਆਂ ਧਾਰ ਕਰ। ਆਪਣੇ ਬੰਦੇ ਨੱਕੇ ਲਾ ਰਹੇ ਆ, ਮੈਨੂੰ ਥੋੜ੍ਹਾ ਕੰਮ ਪੈ ਗਿਆ ਤੇ ਇਸ ਕਰਕੇ ਉੱਧਰੋਂ ਹਨੇਰੀ ਵੀ ਆ ਗਈ। ਮੈਂ ਕਿਹਾ ਇਹ ਤੋਂ ਪਹਿਲਾਂ ਕਿ ਪੂਰਾ ਘੇਰੇ ਮੈਨੂੰ ਹਨੇਰੀ ਤੇ ਭੱਜ ਕੇ ਘਰ ਆਈ। ਦੂਰ ਦੂਰ ਤੱਕ ਕਰਤਾ ਰੱਬ ਨੇ ਧੂੰਆਂ ਧਾਰ। ਐਂ ਹੋਇਆ ਵੀ ਜਿਵੇਂ ਦੋ ਮੁਲਕਾਂ ਦੀ ਜੰਗ ਲੱਗੀ ਹੋਵੇ। ਰੱਬ ਦੇ ਰੰਗਾਂ ਦਾ ਵੀ ਕੋਈ ਪਤਾ ਨਹੀਂ, ਮਿੰਟਾਂ ਵਿੱਚ ਮੀਂਹ ਪਾ ਦਿੰਦਾ, ਮਿੰਟਾਂ 'ਚ ਹਨੇਰੀ ਤੂਫਾਨ, ਮਿੰਟਾਂ 'ਚ ਧੁੱਪ। ਰੱਬ ਦੇ ਰੰਗਾਂ ਨੂੰ ਰੱਬ ਹੀ ਜਾਣੇ। ਤੇ ਮਾੜਾ ਮੋਟਾ ਮੀਂਹ ਪਵੇ ਤਾਂ ਯਾਰ ਮਾੜੀ ਮੋਟੀ ਹੋਵੇ। ਐਵੇਂ ਇਹੋ ਜਿਹੇ ਮੌਸਮ 'ਚ ਤਾਂ, ਗਰਮੀ 'ਚ ਤਾਂ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਕੋਈ ਵਿਚਾਰਾ ਉੱਧਰ ਕਿਰਾਏ ਲਾਉਂਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਗਰਮੀ 'ਚ ਕਰਨਾ ਪੈਂਦਾ। ਤੇ ਜਿਹੜੇ ਇਸ ਟਾਈਮ ਬਹਿ ਕੇ ਬਿਆਨ ਲਾ ਦਿੰਦੇ ਆ ਨਾ ਵੀ ਇਹ ਤਾਂ ਧਰਨੇ ਲਾਉਣ ਵਾਲੇ ਹੀ ਆ। ਸਾਡਾ ਕਿਹੜਾ ਜੀ ਕਰਦਾ ਧਰਨੇ ਲਾਉਣ ਨੂੰ? ਸਾਨੂੰ ਮੁੱਲ ਦੇ ਦਿਓ, ਸਾਡੀਆਂ ਫਸਲਾਂ ਦੇ ਪੱਕੇ, ਅਸੀਂ ਧਰਨੇ ਨਾ ਲਾਈਏ। ਹਰ ਚੀਜ਼ ਦਾ ਮੁੱਲ ਪੱਕਾ, ਹਰ ਸਬਜ਼ੀ ਦਾ, ਹਰ ਫਰੂਟ ਦਾ ਮੁੱਲ ਪੱਕਾ। ਰੇਹੜੀ ਵਾਲੇ ਨੂੰ 5 ਰੁਪਏ ਘਟਾ ਕੇ ਵੇਖ ਲਓ ਕਦੇ, ਘਟਦਾ ਨਹੀਂ। ਅਗਲਾ ਗਲ ਪੈ ਜਾਂਦਾ, ਕਹਿੰਦਾ ਲੈਣੀ ਆ ਲੈ, ਨਹੀਂ ਗਾਂਹ ਵਾਲੀ ਤੇ ਹੋ ਜਾ। ਤੇ ਜ਼ਿਮੀਂਦਾਰ ਵਿਚਾਰਾ ਮੰਡੀ 'ਚ ਬੈਠਾ ਰਹਿੰਦਾ, ਰੁਲਦਾ ਰਹਿੰਦਾ। ਫੇਰ ਵੀ ਜਾ ਕੇ ਕਿਤੇ ਸਰਕਾਰਾਂ ਦੀ, ਆੜ੍ਹਤੀਆਂ ਦੀ ਸੁਣ ਕੇ ਫੇਰ ਵੀ ਜਾ ਕੇ ਜਿੰਨੇ ਕਹਿੰਦੇ ਆ ਉਸੇ ਭਾਅ ਦੇਣੀ ਪੈਂਦੀ ਹੈ ਜਾ ਕੇ ਫਸਲ ਆਪਦੀ। ਹਜੇ ਵੀ ਜੱਟ ਮਾੜਾ ਹੋਇਆ ਤਾਂ ਫਿਰ ਭਾਈ ਜੱਟ ਚੰਗਾ ਹੋ ਵੀ ਨਹੀਂ ਸਕਦਾ। ਇੰਨਾ ਹਨੇਰਾ ਹੈ ਨਾ ਮਿੱਤਰੋ ਕਿ ਮਸਾਂ ਸੜਕ ਤੇ ਤੁਰ ਕੇ ਆਇਆ, ਧੱਕਾ ਮਾਰਦਾ ਸੀ ਹਨੇਰ ਤੇ ਬੰਦਾ ਤੁਰਦਾ ਗਾਂਹ ਨੂੰ ਸੀ ਤੇ ਜਾਂਦਾ ਪਛਾਂਹ ਨੂੰ ਸੀ। ਬੜਾ ਹਨੇਰਾ ਆਇਆ ਅੱਜ। ਆਹ ਵੇ, ਕਿਆ ਬਾਤਾਂ ਨੇ। ਆਹ ਮਿਸਤਰੀ ਦੀ ਡਿਮਾਂਡ ਬਹੁਤ ਦੂਰ ਤੱਕ ਜਾਣੀ ਹੈ, ਜਿਹੜਾ ਬੰਦਾ ਹਨੇਰੇ 'ਚ ਵੀ ਨਹੀਂ ਹਟਦਾ। ਮੂੰਹ ਬੰਨ੍ਹ ਕੇ ਲੱਗਿਆ ਪਿਆ ਮਸਾਲੇ ਤੇ ਮਸਾਲਾ ਦੇ ਮਸਾਲਾ। ਨੱਕੇ ਅੱਜ ਲਾ ਕੇ ਜਾਣੇ ਮਿਸਤਰੀ ਨੇ, ਚਾਹੇ ਰਾਤ ਦੇ 10 ਵੱਜ ਜਾਣ, ਕਿ ਨਹੀਂ?
ਹਾਂ, ਨੱਕੇ ਲਾ ਕੇ ਹੀ ਜਾਵਾਂਗੇ।
ਆਹ ਬੜਾ ਉਹ ਬਣਿਆ ਪਤਲਾ ਪਤਲਾ।
ਉਹ ਬਣਾਇਆ, ਬਣਿਆ ਨਹੀਂ ਕਿ ਬਣਾਇਆ ਹੀ ਆ।
ਆਹ ਬੰਦਾ ਆਪਣਾ ਫੋਨ ਤੇ ਬਸ।
ਮੀਂਹ ਪਤਾ ਨਹੀਂ ਆਉਂਦਾ ਕਿ ਨਹੀਂ ਯਾਰ, ਹੈਂ? ਰੱਬ ਗੱਜੀ ਤੇ ਜਾਂਦਾ।
ਗੱਜਣ ਵਾਲੇ ਨਹੀਂ ਵਰਦੇ ਹੁੰਦੇ।
ਐਂ ਕਈ ਵਾਰੀ ਵਰ ਵੀ ਜਾਂਦੇ ਆ, ਇਹ ਕਲਯੁੱਗ ਦਾ ਟਾਈਮ ਆ ਅੱਜ ਕੱਲ੍ਹ। ਮਿਸਤਰੀ ਪੱਕੀ ਮੋਹਰ ਲਾਤੀ ਐ ਤੇ ਮੈਂ ਦੇਖ ਵੋਟਾਂ ਵਾਲੇ ਦਿਨ। ਸੋਨਾ ਮਿਸਤਰੀ। ਵੀ ਭਾਈ, ਅਖੀਰੀ ਦੋ ਨੱਕੇ ਰਹਿ ਗਏ ਤੇ 3:45, 3:30 ਦੇ ਲੱਗੇ ਆ, 7:30 ਟਾਈਮ ਹੋ ਚੱਲਿਆ। ਤੇ ਵੇਖਣ ਵਾਲਿਆਂ ਨੂੰ ਲੱਗਦਾ ਵੀ ਕੀਤਾ ਕੀ ਆ, ਨੱਕੇ ਲਾਏ ਆ ਚਾਰ। ਤੇ ਪਰ ਕਰਨਾ ਬਹੁਤ ਔਖਾ, ਕਹਿਣਾ ਹੀ ਸੌਖਾ। ਕਿਉਂ ਮਿਸਤਰੀ ਸਾਹਿਬ? ਹੁਣ ਦੋ ਲਾਵਾਂਗੇ ਸਵੇਰੇ ਤੇ ਰਾਤ ਨੂੰ ਲਾਵਾਂਗੇ ਕੰਪਿਊਟਰ ਕਿਰਾਇਆ, ਫਿਰ ਦੇਖਦੇ ਹਾਂ ਕੀ ਬਣਦਾ। ਅੱਜ ਦੇ ਵਲੌਗ ਦੀ ਸਮਾਪਤੀ। ਮਿਸਤਰੀ ਸੋਨਾ ਜਿੰਦਾਬਾਦ। ਜਿੰਦਾਬਾਦ ਤਾਂ ਕਹਿ ਦੇ ਇਹਨੂੰ ਹੁਣ ਮੂੰਹ ਕਰਕੇ।
ਜਿੰਦਾਬਾਦ।
ਮੂੰਹ ਤਾਂ ਤੇਰਾ ਆਇਆ ਨਹੀਂ ਯਾਰ।
ਜਿੰਦਾਬਾਦ ਆਸ਼ਿਕ।
ਸਾਰੇ ਵਲੌਗ 'ਚ ਮੈਨੂੰ ਲੱਗਦਾ ਮੂੰਹ ਬੰਨ੍ਹੀ ਰੱਖਿਆ।
ਮੂੰਹ ਬੰਨ੍ਹੀ ਹੀ ਰੱਖਿਆ ਆਪਾਂ।
ਚੱਲ ਵੀ।
ਗਰਮੀ ਥੋੜ੍ਹੀ ਸੀਗੀ।
ਸੰਦ ਸਾਂਭ ਲਓ ਤੇ ਚਲੀਏ।